ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਡੱਬਵਾਲੀ ਸੜਕ ਤੇ ਪਿੰਡ ਗੁਰੂਸਰ ਸਹਿਣੇਵਾਲਾ ਦੇ ਕੋਲ ਵਾਪਰੇ ਇੱਕ ਸੜਕੀ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ, ਜਦਕਿ ਚਾਰ ਲੋਕ ਜ਼ਖਮੀ ਹੋ ਗਏ ਨੇ। ਜਿਸ ਦੀ ਸੂਚਨਾ ਮਿਲਣ ਤੋਂ ਬਾਅਦ ਸਹਾਰਾ ਜਨ ਸੇਵਾ ਵਰਕਰ ਵਿੱਕੀ ਤੇ ਹਰਬੰਸ ਸਿੰਘ ਵੱਲੋਂ ਐਂਬੂਲੈਂਸ ਸਮੇਤ ਮੌਕੇ ਤੇ ਪਹੁੰਚ ਗਏ। ਜ਼ਖਮੀਆਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਤਾਂ ਉੱਥੇ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਗੁਰੂਸਰ ਸੈਣੀ ਦੇ ਕੋਲ ਇੱਕ ਮੋਟਰਸਾਈਕਲ ਤੇ ਐਕਟਿਵਾ ਦੀ ਟੱਕਰ ਹੋਈ ਹੈ, ਜਿਸ ਦੇ ਚੱਲਦਿਆਂ ਸੰਸਥਾ ਦੇ ਮੈਂਬਰ ਮੌਕੇ ਤੇ ਪਹੁੰਚੇ ਤੇ ਉਹਨਾਂ ਦੱਸਿਆ ਕਿ ਹਾਦਸੇ ਦੇ ਵਿੱਚ ਭਾਰੀਤ ਸ਼ਰਮਾ ਵਾਸੀ ਗੁਰੂ ਨਾਨਕਪੁਰਾ ਮਹੱਲਾ ਬਠਿੰਡਾ ਤੇ ਰੀਤਮ ਵਾਸੀ ਬੈਂਕ ਬਾਜ਼ਾਰ ਬਠਿੰਡਾ, ਰੋਹਿਤ ਵਾਸੀ ਅਮਰਪੁਰਾ ਬਸਤੀ ਬਠਿੰਡਾ, ਕਾਲਾ ਸਿੰਘ ਵਾਸੀ ਪਿੰਡ ਗਹਿਰੀ ਬੁੱਟਰ ਤੇ ਗੰਭੀਰ ਇਹ ਜ਼ਖਮੀ ਹੋ ਜਾਂਦੇ ਨੇ, ਜਦਕਿ ਜਸਵੀਰ ਸਿੰਘ ਜਿਸ ਦੀ ਕਿ ਮੌਕੇ ਤੇ ਹੀ ਮੌਤ ਹੋ ਗਈ ਹੈ।
ਕੀ ਨਾਮ ਹੈ ਤੇ ਕਿਹੜੇ ਸੰਸਥਾ?
ਹਾਂਜੀ, ਮੇਰਾ ਨਾਮ ਵਿੱਕੀ ਹੈ, ਸਹਾਰਾ ਏਜੰਸੀ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ 98552 33333 ਤੇ ਕਾਲ ਆਈ ਸੀ ਕਿ ਗੁਰਸਰ ਸੈਣਾ ਕੋਲ ਇੱਕ ਪੰਪ ਕੋਲ ਦੋ ਵਹੀਕਲ ਜਿਹੜੇ ਕਿ ਆਪਸ ਚ ਬੁਰੀ ਤਰ੍ਹਾਂ ਭਿੜੇ ਆ, ਤੇ ਜਿੱਥੇ ਸਹਾਰਾ ਟੀਮ ਦੋ ਐਂਬੂਲੈਂਸਾਂ ਲੈ ਕੇ ਮੌਕੇ ਤੇ ਪਹੁੰਚੀ ਸੀ ਤੇ ਜਿਹਦੇ ਵਿੱਚ ਪੰਜ ਜਣੇ ਇੰਜਰਡ ਹੋਏ ਸੀ ਤੇ ਚੱਕ ਕੇ ਸਿਵਲ ਹਸਪੀਟਲ ਲਿਆਂਦਾ ਗਿਆ ਜਿਨ੍ਹਾਂ ਨੂੰ।
ਕਿਸੇ ਦੀ ਮੌਤ ਵੀ ਹੋਈ?
ਇਹ ਇੱਕ ਦੀ ਮੌਤ ਹੋ ਗਈ, ਚਾਰ ਦੀ ਹਾਲਤ ਗੰਭੀਰ ਹੈ ਜੀ।
ਤੁਹਾਡੇ ਕੋਲ ਕਿੰਨੇ ਆਏ?
ਇਹ ਦੋ ਐਂਬੂਲੈਂਸ ਹੈਗੀਆਂ ਸੀ ਸਹਾਰਾ ਦੀਆਂ।
ਕੌਣ ਕੌਣ ਦੇ?
ਇਹ ਹਰਭਾਨ ਸਿੰਘ ਤੇ ਵਿੱਕੀ ਜੀ।
ਹੁਣ ਬਾਕੀ ਦੇ ਹਾਲਾਤ ਕਿਵੇਂ ਨੇ?
ਬਾਕੀ ਦੇ ਹਾਲਾਤ ਅਜੇ ਠੀਕ ਹੈ, ਬਾਕੀ ਵਾਰਸ ਆ ਰਹੇ ਆ, ਸੱਟਾਂ ਵੱਜੀਆਂ ਉਹਨਾਂ ਦੇ ਵੀ।